ਚੱਲਣੇ ਸ਼ੁਰੂ ਹੋ ਗਏ ਨੇ। ਲਗਾਤਾਰ ਇੱਟਾਂ ਵਰਾਈਆਂ ਜਾ ਰਹੀਆਂ ਪੁਲਿਸ ਤੇ। ਪੁਲਿਸ ਵਾਲੇ ਦੇ ਸੱਟ ਵੀ ਵੱਜ ਗਈ ਹੈ, ਪੁਲਿਸ ਵਾਲੇ ਦੇ ਖੂਨ ਵੀ ਨਿਕਲਿਆ। ਇੱਕ ਪੁਲਿਸ ਮੁਲਾਜ਼ਮ ਦੇ ਗੰਭੀਰ ਸੱਟ ਵੱਜ ਗਈ ਹੈ। ਗੱਡੀਆਂ ਭੰਨ ਦਿੱਤੀਆਂ ਗਈਆਂ, ਜਿੰਨੀਆਂ ਮੀਡੀਆ ਦੀਆਂ ਗੱਡੀਆਂ ਸੀ ਉਹ ਵੀ ਲੋਕਾਂ ਵੱਲੋਂ ਭੰਨ ਦਿੱਤੀਆਂ ਗਈਆਂ। ਹਵਾਈ ਫਾਇਰਿੰਗ ਤੱਕ ਦੀ ਨੌਬਤ ਆ ਗਈ ਹੈ, ਹਵਾਈ ਫਾਇਰਿੰਗ ਤੱਕ ਦੀ ਨੌਬਤ ਆ ਗਈ ਹੈ। ਤਾਂ ਤਸਵੀਰਾਂ ਦੇਖ ਰਹੇ ਹੋ ਤੁਸੀਂ, ਲੰਮੇ ਸਮੇਂ ਤੋਂ ਧਰਨਾ ਲੱਗਿਆ ਹੋਇਆ ਸੀ। ਪੁਲਿਸ ਲਗਾਤਾਰ ਇਹ ਕਹਿ ਰਹੀ ਸੀ ਕਿ ਧਰਨਾ ਗੈਰ ਕਾਨੂੰਨੀ ਹੈ। ਤਾਂ ਹੁਣ ਜਦੋਂ ਪੁਲਿਸ ਐਕਸ਼ਨ ਦੇ ਵਿੱਚ ਆਈ ਹੈ ਤਾਂ ਭੱਜਦੇ ਦਿਖਾਈ ਦੇ ਰਹੇ ਆ। ਸਵੇਰ ਦਾ ਇਹ ਧਰਨਾ ਚੱਲ ਰਿਹਾ ਸੀ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਲਾ- ਅ, ਬਲ ਪ੍ਰਯੋਗ, ਲਾਠੀ ਚਾਰਜ ਹੋਇਆ ਇੱਥੇ। ਤਾਂ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਜੇ ਅ, ਸਵੇਰ ਦਾ ਇਹ ਮਸਲਾ ਅ, ਤਾਂ ਰੋੜੇ ਚੱਲਣੇ ਕਹਿ ਗੋਰੇ ਗੋਰੇ ਸਾਈਡ ਤੇ ਰੋੜੇ, ਗੋਰੇ ਗੋਰੇ ਧਿਆਨ ਨਾਲ ਪਿੱਛੇ। ਤਾਂ ਪਿੱਛੇ ਦੇਖ ਸਕਦੇ ਹੋ ਕਿ ਮੁਰੋਂ ਮੁਥਰੋਂ ਪਥਰਾ ਕਰ ਦਿੱਤਾ ਸ਼ੁਰੂ, ਮੁਰੋਂ ਪਥਰਾ ਕਰ ਦਿੱਤਾ ਪੁਲਿਸ ਤੇ ਸ਼ੁਰੂ। ਪੁਲਿਸ ਤੇ ਪੱਥਰ, ਪੁਲਿਸ ਤੇ ਪੱਥਰ ਚੱਲਣੇ ਸ਼ੁਰੂ ਹੋ ਗਏ ਨੇ, ਰੋੜੇ। ਅੱਗੋਂ ਤਸਵੀਰਾਂ ਦੇਖ ਸਕਦੇ ਹੋ, ਇੱਕ ਪਾਸੇ ਪੁਲਿਸ ਹੈ, ਇੱਕ ਪਾਸੇ ਲੋਕ ਹੈ। ਤਾਂ ਪੱਥਰ ਚੱਲਣੇ ਸ਼ੁਰੂ ਹੋ ਗਏ ਨੇ, ਲਗਾਤਾਰ ਇੱਟਾਂ ਵਰਾਈਆਂ ਜਾ ਰਹੀਆਂ ਪੁਲਿਸ ਤੇ। ਤਾਂ ਪੁਲਿਸ ਤੇ ਇੱਟਾਂ ਵਰਾਈਆਂ ਜਾ ਰਹੀਆਂ ਪੁਲਿਸ ਤੇ। ਪੁਲਿਸ ਪਿੱਛੇ ਨੂੰ ਹਟਦੀ ਨਜ਼ਰ ਆ ਰਹੀ ਹੈ। ਪੁਲਿਸ ਪਿੱਛੇ ਹਟ ਰਿਹਾ, ਪੁਲਿਸ ਪਿੱਛੇ ਹਟ ਰਹੀ ਹੈ, ਉਹ ਅੱਗੇ ਵਧ ਰਹੇ ਹੈ। ਹਿਮਤਾਜ ਗੱਡੀ ਲੈ ਕੇ ਨਿਕਲ। ਤਾਂ ਤਸਵੀਰਾਂ ਦੇਖ ਸਕਦੇ ਹੋ, ਤਾਂ ਤਸਵੀਰਾਂ ਤਾਂ ਤਸਵੀਰਾਂ ਦੇਖ ਸਕਦੇ ਹੋ, ਲਗਾਤਾਰ ਲਗਾਤਾਰ ਡਲ ਪੱਥਰ ਪੱਥਰਾਂ ਨਾਲ ਪੁਲਿਸ ਤੇ ਹਮਲਾ ਕੀਤਾ ਗਿਆ ਲਗਾਤਾਰ। ਇੱਕ ਵਾਰ ਤਾਂ ਧਰਨਾ ਖਦੇੜਤਾ ਹੀ, ਹੁਣ ਪਿੱਛੇ ਪੁਲਿਸ ਪਿੱਛੇ ਹਟਦੀ ਨਜ਼ਰ ਆ ਰਹੀ ਹੈ। ਤਾਂ ਤਸਵੀਰ ਪਿੱਛੇ ਗੋਰੇ, ਤਾਂ ਤਸਵੀਰਾਂ ਦੇਖ ਸਕਦੇ ਹੋ ਪਿੰਡ ਚੰਦਭਾਨ।